ਸਾਨੂੰ ਇੱਥੇ ਉਤਰਾ ਬਾਈ ਤੇਈ ਦਿਨ ਹੋ ਗਏ ਪਾਣੀ ਆਏ ਨੂੰ, ਬਾਰਾਂ ਦਿਨ ਹੋ ਗਏ ਇੱਥੇ ਬੈਠਿਆਂ ਨੂੰ। ਜੇ ਝੋਨਾ ਸਾਡਾ ਸੱਤਰ ਅੱਸੀ ਅੱਸੀ ਹਜ਼ਾਰ ਦਾ ਉਹ ਖਰਾਬ ਹੋ ਗਿਆ, ਸਾਡਾ ਜਿਹੜਾ ਘਾਟਾ ਉਹ ਤੇ ਪੂਰਾ ਕਰ ਹੀ ਨਹੀਂ ਸਕਦਾ ਕੋਈ। ਕਲਾ ਵੇਖ ਲਓ, ਸ਼ੇਰ ਆ, ਕਦੀ ਚੂਹੇ ਆਉ ਐ ਬਲੇਟ ਕੇ, ਕਦੀ ਐ ਬਲੇਟ ਕੇ। ਕੋਈ ਇਹ ਦਿਨ ਕੱਟਣ ਥੋੜਾ ਇੱਥੇ।
ਲੋਕ ਰਾਸ਼ਨ ਪਾਣੀ ਲੈ ਕੇ ਆਉਂਦੇ ਆ ਤੇ ਲੋਕ ਫਿਰ ਗਲਤ ਲੋਕ ਹੀ ਲਈ ਜਾਂਦੇ ਉਹਨਾਂ
ਗਲਤੀ ਲੋਕ ਲਈ ਜਾਂਦੇ ਜੀ, ਗਲਤੀ।
ਇਸ ਲਈ ਸਹੀ ਸਹੀ ਲੋਕਾਂ ਨੂੰ ਮਦਦ ਮਿਲਦੀ।
ਸਹੀਆਂ ਤੇ ਇੱਥੇ ਹੁਣ ਬੈਠਿਆਂ ਜੇ ਦੇ ਗਿਆ ਤਦ ਵੀ ਠੀਕ ਹੈ, ਨਾ ਦੇ ਗਿਆ ਤਦ ਵੀ ਠੀਕ ਹੈ। ਭੱਜ ਭੱਜ ਕੇ ਮਗਰ ਟਰਾਲੀਆਂ ਤੁਸੀਂ ਵੀਡੀਓ ਬਣਾਉਂਦੇ ਹੀ ਫਿਰਦੇ ਜੀ। ਅਸੀਂ ਤੇ ਆਂਦੇ ਨਾ ਹੀ ਪਰਮੇਸ਼ਰ ਇਹੋ ਜਿਹਾ ਦਵਾਵੇ।
ਇੱਦਾਂ ਨਹੀਂ ਸੱਜਣ, ਉਹਨਾਂ ਨੇ ਵੀ ਬੇਵਜ੍ਹਾ ਨਾ ਦਿੱਤੀ ਜੋ ਜਿਹਨੂੰ ਲੋੜ ਉਹਨੂੰ ਦਿਓ।
ਅਸੀਂ ਚੜ੍ਹਦੀ ਕਲਾ 'ਚ ਆ, ਵਧੀਆ। ਆਪਦੇ ਘਰੇ ਪਾਣੀ ਲੈ ਜੂ, ਆਪਦੇ ਘਰੇ ਜਾਵਾਂਗੇ। ਸਮਾਨ ਭਿੱਜ ਗਿਆ ਜੇ ਰਹਿ ਜੂ ਰਹਿ ਜੂ ਨੇ ਫੇਰ ਬਣਾ ਲਾਂਗੇ।
ਅਸੀਂ ਇਸ ਵੇਲੇ ਮੌਜੂਦ ਹਾਂ ਤਰਨਤਾਰਨ ਦੇ ਪਿੰਡ ਕੋਟ ਬੁੱਢਾ, ਜਾਂ ਜਿਹੜਾ ਕਿ ਬਿਲਕੁਲ ਦਰਿਆ ਦੇ ਕੰਢੇ ਤੇ ਵਸਿਆ ਹੈ। ਤੁਹਾਨੂੰ ਇੱਕ ਇਹੋ ਜਿਹੇ ਪਰਿਵਾਰ ਦੀ ਕਹਾਣੀ ਦਿਖਾਉਂਦੇ ਹਾਂ ਕਿ ਜਿਹੜੇ ਪਰਿਵਾਰ ਜਿਹੜੇ ਆ ਇੱਕ ਟਰਾਲੀ ਦੇ ਵਿੱਚ ਤੁਸੀਂ ਵੇਖੋ ਰਹਿਣ ਬਸੇਰਾ ਬਣਾ ਬਣਾ ਕੇ ਆਪਣੇ ਦਿਨ ਕੱਟ ਰਹੇ ਨੇ। ਇਹਨਾਂ ਦੇ ਜਿਹੜੇ ਮਕਾਨ ਨੇ ਪਿਛਲੇ ਅ, ਵੀਹ ਦਿਨ ਤੋਂ ਪਾਣੀ ਦੀ ਲਪੇਟ ਵਿੱਚ ਆ ਚੁੱਕੇ ਨੇ। ਇਹਨਾਂ ਦੇ ਘਰਾਂ ਦੇ ਵਿੱਚ ਗੋਡੇ ਗੋਡੇ ਪਾਣੀ ਹੈ। ਇਹਨਾਂ ਦੀਆਂ ਜਿਹੜੇ ਨਕ- ਸਮਾਨ ਵੀ ਜਿਹੜਾ ਘਰਾਂ ਦੇ ਵਿੱਚੋਂ ਕੱਢ ਨਹੀਂ ਸਕੇ। ਪਸ਼ੂ ਵਗੈਰਾ ਬੜੀ ਮੁਸ਼ਕਲ ਨਾਲ ਬਾਹਰ ਕੱਢ ਕੇ ਲਏ ਨੇ। ਇਹਨਾਂ ਦੀਆਂ ਤੂੜੀਆਂ ਵਗੈਰਾ ਵੀ ਜਿਹੜੀਆਂ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ। ਇਹ ਪਰਿਵਾਰ ਜਿਹੜਾ ਟਰਾਲੀ ਦੇ ਵਿੱਚ ਆਪਣਾ ਜਿਹੜਾ ਥੋੜਾ ਬਹੁਤਾ ਸਮਾਨ ਲੈ ਕੇ ਇੱਥੇ ਬੈਠਾ ਹੈ ਔਰ ਉਹ 'ਚ ਆਪਣੀ ਜਿਹੜੀ ਛ- ਛ- ਛੰਨ ਪਾਈ ਹੋਈ ਹੈ, ਉਹ ਤਰਪਾਲ ਪਾ ਕੇ ਆਪਣੇ ਖੁੱਲੇ ਅਸਮਾਨ ਦੇ ਥੱਲੇ ਜਿਹੜਾ ਆਪਣੇ ਦਿਨ ਬਸਰ ਕਰ ਰਿਹਾ। ਉਹ ਇਹਨਾਂ ਪਰਿਵਾਰ ਨਾਲ ਗੱਲ ਕਰਦੇ ਆ, ਕਿੰਨੇ ਦਿਨਾਂ ਤੋਂ ਇਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੀ ਬਾਪੂ ਜੀ, ਕਿੰਨੇ ਦਿਨ ਤੋਂ ਆਪਣਾ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ। ਇਹ ਦਿਨ ਤੇ ਸਾਨੂੰ ਇੱਥੇ ਉਤਰਾ ਬਾਈ ਤੇਈ ਦਿਨ ਹੋ ਗਏ ਪਾਣੀ ਆਏ ਨੂੰ, ਬਾਰਾਂ ਦਿਨ ਹੋ ਗਏ ਇੱਥੇ ਬੈਠਿਆਂ ਨੂੰ। ਤਰਪਾਲ ਲਾਈ ਨਹੀਂ ਤੇ ਅਸੀਂ ਜ਼ਿਮੀਂਦਾਰ ਅਸੀਂ ਘਰ ਛੱਡ ਕੇ ਬਹਿੰਦੇ ਹਾਂ। ਅਸੀਂ ਹੱਥ ਲਾ ਕੇ ਨਹੀਂ ਮੰਗਣ ਵਾਲੇ, ਤੇ ਮਹਾਰਾਜ ਦਊਗਾ ਤੇ ਫੇਰ ਹੀ ਗੱਡੀ ਚੱਲਣੀ ਆ। ਤੇ ਹੁਣ ਜੇ ਦੇ ਜੂ ਕੋਈ ਠੀਕ ਆ, ਅਸੀਂ ਮਗਰ ਨਹੀਂ ਭੱਜਣਾ।
ਬਾਬਾ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਨੁਕਸਾਨ ਤੇ ਹੁਣ ਤੁਸੀਂ ਸਿਆਣੇ, ਦਾਣੇ ਵੀ ਭਿੱਜ ਗਏ ਆ, ਜੁੱਲੇ ਵੀ ਭਿੱਜ ਗਏ ਆ, ਤੇ ਕੋਠਿਆਂ ਦੀਆਂ ਤੇੜਾਂ ਪਾੜ ਗਈਆਂ। ਮੰਤਰੀ ਸਾਹਿਬ ਹੁਣੀ ਆਏ ਸਾਡੇ ਕੋਲ, ਅ ਧੰਨਵਾਦ ਉਹਨਾਂ ਦਾ ਕਰਦੇ ਆ ਜਿਹੜੇ ਕੋਠਿਆਂ ਸਾਡੇ ਜਾ ਕੇ ਚੜ੍ਹ ਕੇ ਵੇਖ ਕੇ ਆਏ ਆ। ਹੈਂ ਤੇ ਇਹੋ ਜਿਹੇ ਹਾਲਾਤ ਆ, ਹੁਣ ਕਰੀਏ ਕੀ ਅਸੀਂ, ਕਿੰਨਾ ਕੁ ਤੁਹਾਨੂੰ ਦੱਸੀਏ। ਜੇ ਝੋਨਾ ਸਾਡਾ ਸੱਤਰ ਅੱਸੀ ਅੱਸੀ ਹਜ਼ਾਰ ਦਾ ਉਹ ਖਰਾਬ ਹੋ ਗਿਆ, ਸਾਡਾ ਜਿਹੜਾ ਘਾਟਾ ਉਹ ਤੇ ਪੂਰਾ ਕਰ ਹੀ ਨਹੀਂ ਸਕਦਾ ਕੋਈ।
ਬਾਬਾ ਜੀ, ਜਿਵੇਂ ਤੁਸੀਂ ਮੀਂਹ ਪਿੱਛੇ ਬੜਾ ਪੈਂਦਾ ਰਿਹਾ, ਤਰਪਾਲ ਨਾਲ ਫਿਰ ਤੁਹਾਨੂੰ ਮੁਸ਼ਕਲ ਨਹੀਂ ਆਈ ਉਹ?
ਮੁਸ਼ਕਲ ਆ ਵੇਖ ਲਓ, ਛੇਕ ਆ, ਕਦੀ ਚੂਹੇ ਆਉ ਐ ਬਲੇਟ ਕੇ, ਕਦੀ ਐ ਬਲੇਟ ਕੇ। ਕੋਈ ਇਹ ਦਿਨ ਕੱਟਣ ਥੋੜਾ ਇੱਥੇ। ਇਹ ਤੇ ਮਾਰੀ ਦੇ ਹੁਣ ਅਸੀਂ ਆਪਣੇ ਸਾਡੇ ਸਮਾਨ ਆ, ਬਾਈਕਾਂ, ਕਿੱਧਰ ਚੱਲ ਜੀਏ, ਘਰ ਆ, ਜਾਇਦਾਦ ਆ, ਤਾਂ ਕਰਕੇ ਬੈਠੇ ਜੇ ਇੱਥੇ।
ਹੂੰ ਇੱਥੇ ਲੋਕ ਚੋਰ ਚੋਰ ਵੀ ਘੁੰਮਦੇ ਵਗੈਰਾ?
ਇੱਕ ਚੋਰ ਆ ਇੱਥੇ ਤੇ ਨਾ ਹੀ ਇਹ ਤੇ ਬੇੜੀਆਂ ਲੈ ਕੇ ਚੁੱਕ ਕੇ ਗਾਂਹ ਜਾਣਗੇ। ਇੱਥੇ ਤੁਹਾਨੂੰ ਵੇਖਿਆ ਨਹੀਂ ਟਰਾਲੀਆਂ ਜੋ ਖਿੱਚੀ ਜਾਂਦੇ ਆ।
ਤੇ ਅਸੀਂ ਇਹ ਖਿੱਚਣ ਵਾਲੇ ਬੰਦੇ ਨਹੀਂ, ਸਾਨੂੰ ਉਹਦਾ ਆਸਰਾ ਉਹ ਦਊ ਆਪੇ ਹੀ। ਜੇ ਬੈਠੇ ਆ ਤੇ ਉਹਨੇ ਦੇਣਾ।
ਨਹੀਂ, ਲੋਕ ਰਾਸ਼ਨ ਪਾਣੀ ਲੈ ਕੇ ਆਉਂਦੇ ਆ ਤੇ ਲੋਕ ਫਿਰ ਗਲਤ ਲੋਕ ਹੀ ਲਈ ਜਾਂਦੇ ਉਹਨਾਂ
ਹਾਂ, ਗਲਤੀ ਲੋਕ ਲਈ ਜਾਂਦੇ ਜੀ, ਗਲਤੀ ਸਹੀਆਂ ਨੂੰ ਤੇ ਇੱਥੇ ਹੁਣ ਬੈਠੇ ਆ, ਜੇ ਦੇ ਗਿਆ ਤਦ ਵੀ ਠੀਕ ਹੈ, ਨਾ ਦੇ ਗਿਆ ਤਦ ਵੀ ਠੀਕ ਹੈ।
ਕਿਸੇ ਸਹੀ ਸਹੀ ਲੋਕਾਂ ਨੂੰ ਮਦਦ ਮਿਲਦੀ।
ਜਿਹੜੇ ਪਾਸੇ ਵਾਲੇ ਉਹ ਆਂਦੇ ਸੀ ਅਸੀਂ ਮਰ ਗਏ ਆ, ਅਸੀਂ ਭੁੱਖੇ ਮਰ ਗਏ ਆ, ਤੇ ਸਾਨੂੰ ਤੇ ਗੱਫਾ ਪਾਣੀ ਮਹਾਰਾਜ ਗੁਰੂ ਘਰ ਦੇਈ ਜਾਂਦਾ, ਅਸੀਂ ਤੇ ਉਹ ਛਕਣ ਡਏ ਜੀ।
ਠੀਕ ਹੈ, ਮੈਂ ਠੀਕ।
ਹੈਂ,
ਤੇ ਕੀ ਕਹਿਣਾ ਚਾਹੁੰਦੇ ਤੁਸੀਂ ਦਾਨੀ ਸੱਜਣਾ ਨੂੰ ਕਹਿਣਾ ਚਾਹੁੰਦੇ ਤੁਸੀਂ?
ਦਾਨੀ ਸੱਜਣਾ ਨੂੰ ਇਹ ਆ, ਉਹ ਬਹੁਤ ਜ਼ਿਆਦਾ ਸੇਵਾ ਕਰ ਰਹੇ ਆ, ਉਹਨਾਂ ਦਾ ਕੋਈ ਅੰਤ ਹੀ ਨਹੀਂ, ਤੇ ਪਰ ਲੈਣ ਵਾਲਿਆਂ ਦਾ ਵੀ ਅੰਤ ਕੋਈ ਨਹੀਂ।
ਹੂੰ
ਹੈਂ, ਭੱਜ ਭੱਜ ਕੇ ਮਗਰ ਟਰਾਲੀਆਂ ਤੁਸੀਂ ਵੀਡੀਓ ਬਣਾਉਂਦੇ ਹੀ ਫਿਰਦੇ ਜੀ। ਅਸੀਂ ਤੇ ਆਂਦੇ ਨਾ ਹੀ ਪਰਮੇਸ਼ਰ ਇਹੋ ਜਿਹਾ ਦਵਾਵੇ, ਹੈਂ, ਤੇ ਨਾ ਹੀ ਅਸੀਂ ਲਈਏ।
ਮੈਂ ਠੀਕ ਹੈ।
ਹਾਂਜੀ,
ਮੇਰੇ ਨਾਲ ਬਾਬਾ ਜੀ ਮੌਜੂਦ ਨੇ। ਬਾਬਾ ਜੀ, ਤੁਹਾਡੀ ਕਿੰਨੀ ਫਸਲ ਪਾ- ਪਾਣੀ ਚ ਆ ਕੇ ਤਬਾਹ ਹੋ ਗਈ ਹੈ ਤੇ ਕੀ?
ਸਾਡੀ ਬਹੁ ਅਠਾਰਾਂ ਕਿੱਲੇ ਆ ਤਿੰਨਾਂ ਘਰਾਂ ਦੀ, ਅਠਾਰਾਂ ਕਿੱਲੇ ਬਿਲਕੁਲ ਤਬਾਹ ਹੋ ਗਈ ਆ ਤੇ ਸਮਾਨ ਵੀ ਸਾਡਾ ਸਾਰਾ ਗਰਕ ਹੋ ਗਿਆ, ਵਿੱਚੇ ਹੀ ਪਿਆ, ਅਸੀਂ ਕਿਹੜਾ ਕੱਢਿਆ। ਉਸ ਦਿਨ ਮੰਤਰੀ ਸਾਹਿਬ ਆ ਵੇਖ ਕੇ ਆਏ ਆ ਤੇ ਕੋਈ ਸ਼ੈ ਨਹੀਂ ਕੱਢੀ, ਸਭ ਸਮਾਨ ਵਿੱਚੇ ਪਿਆ, ਡੰਗਰ ਉਹ ਬੰਦੇ ਸਾਡੇ ਸਾਹਮਣੇ ਪਾਣੀ 'ਚ, ਤੇ ਕੰਮ ਜ਼ਿਆਦਾ ਟਾਈਟ ਹੋ ਗਿਆ। ਬੋਰ ਵੀ ਪਰਤੇ ਬਹਿ ਗਏ ਤੇਈ 'ਚ। ਹੁਣ ਵੇਖੋ ਬੋਰ ਕਰਾਉਣੇ ਆ ਜਾਂ ਚੱਲਦੇ ਆ ਜਾਂ ਨਹੀਂ ਚੱਲਦੇ, ਇਹਦੇ ਬਾਅਦ 'ਚ ਪਤਾ ਲੱਗੂ ਰਸੇ ਪਾਣੀ ਤੋਂ ਹੀ ਕੀ ਬਣਦਾ ਕੀ ਨਹੀਂ ਬਣਦਾ। ਰੱਬ ਹੀ ਆ ਸਾਡਾ, ਪਰਮੇਸ਼ਰ ਹੀ ਰਾਖਾ, ਉਹ ਤੇ ਡੋਰੀਆਂ ਹੀ। ਇਦਾਂ ਨਹੀਂ ਸੱਜਣਾ, ਉਹਨਾਂ ਨੇ ਵੀ ਬੇਵਜ੍ਹਾ ਨਾ ਦਿੱਤੀ ਉਹ, ਜਿਹਨੂੰ ਲੋੜ ਉਹਨੂੰ ਦਿਓ।
ਉਹਨੂੰ ਦਿਓ।
ਜਿਹੜੇ ਬੇਵਜ੍ਹਾ ਨਾ, ਇਹ ਬੇਵਜ੍ਹਾ ਸ- ਸੇਵਾ ਜਰੀ ਜਾਣ ਡਈ ਆ। ਤੇ ਲੋੜ ਵੇਖ ਕੇ, ਘਰ ਵੇਖ ਕੇ, ਜਿਹਦਾ ਡੁੱਬਾ ਸਭ ਕੁਝ ਉਹਨੂੰ ਦੇਣ ਦਾ ਫਰਜ਼ ਆ, ਜਿਹਦਾ ਸਭ ਕੁਝ ਅਗਲੇ ਝੋਨਾ ਬਚਿਆ ਉਹਨਾਂ ਸ਼ਾਨ ਹੀ ਵੇਚ ਲਈਦਾ ਜਿੰਨੇ ਕੁ ਸਾਨੂੰ ਸਭ ਤੋਂ ਮਿਲਣਾ, ਉਹਨਾਂ ਦਾ ਸ਼ਾਨ ਵਿਕ ਜਾਂਦਾ ਝੋਨੇ ਦਾ।
ਬਾਬਾ ਜੀ ਦੇਖੋ, ਜਿਵੇਂ ਸਰਕਾਰ ਮੁਆਵਜ਼ਾ ਕਹਿੰਦੀ ਦੇਵਾਂਗੇ, ਮੁਆਵਜ਼ਾ ਤੁਸੀਂ ਕਹਿੰਦੇ ਪਿੱਛੇ ਥੋੜਾ ਮਿਲਦਾ ਤੇ ਤੁਹਾਡਾ ਤਾਂ ਲੱਖਾਂ ਨੁਕਸਾਨ ਹੋ ਗਿਆ, ਕੀ ਕਹਿਣਾ ਚਾਹੁੰਦੇ ਤੁਸੀਂ?
ਮਾ ਮਾ ਬਾਜਵਾ ਜਿਹੜਾ ਉਹ ਸਾਰਾ ਅਠੱਤੀ ਸੌ ਰੁਪਇਆ ਸਾਨੂੰ ਦਿੱਤਾ ਤੇ ਪੰਜਾਹ ਹਜ਼ਾਰ ਤੇ ਕਿੱਲੇ ਦਾ ਦੇਣ ਤੇ ਫੇਰ ਹੀ ਸਾਡਾ ਘਰ ਪੂਰਾ ਹੋਵੇ। ਅਠੱਤੀ ਸੌ ਨਾਲ ਕੀ ਬਣਨਾ? ਪੰਜ ਹਜ਼ਾਰ ਤੇ ਲਵਾਈ ਦੇਤੀ, ਅਠੱਤੀ ਸੌ ਨਾਲ ਕੀ ਕਰਾਂਗੇ ਕੁੜੀਆਂ ਤੇ ਵੀਹ ਵੀਹ ਹਜ਼ਾਰ ਰੁਪਇਆ ਖਰਚਾ ਆ ਗਿਆ।
ਝੋਨਾ ਪੈਂਦਾ ਕਿੱਲਾ ਵੀ
ਹੁਣ ਸਾਡਾ ਪੰਦਰਾਂ ਕਿੱਲੇ ਝੋਨਾ ਅਠਾਰਾਂ ਡੁੱਬ ਗਿਆ ਤਿੰਨਾਂ ਘਰਾਂ ਦਾ। ਅਠਾਰਾਂ ਕਿੱਲੇ ਥਾਂ ਤੇ ਵੇਖ ਲਓ ਪੰਦਰਾਂ ਪੰਦਰਾਂ ਹਜ਼ਾਰ ਵੀ ਲਾ ਲਓ ਖਰਚਾ, ਤੇ ਕਿੰਨਾ ਖਰਚਾ ਆ ਗਿਆ। ਆੜ੍ਹਤੀਆਂ ਦੇ ਪੈਸੇ ਸਿਰ ਚੜ੍ਹ ਗਏ ਆ, ਉਹ ਲੈਣੇ ਨਹੀਂ। ਵਿਆਹ ਸ਼ਾਦੀ ਗਾਂਹ ਕਰਨ ਵਾਲੇ ਕੀ ਕਰਾਂਗੇ ਜੋ ਇਹਦੇ ਕੰਮ ਆ।
ਕੋਈ ਡਾਕਟਰ ਵਗੈਰਾ ਇੱਥੇ ਹੁੰਦੇ ਮੌਕੇ ਤੇ ਤੁਹਾਡੇ ਕੋਲ?
ਡਾਕਟਰ ਆਉਂਦੇ ਜੀ, ਡਾਕਟਰ ਬਹੁਤ ਆਉਂਦੇ ਆ, ਡਾਕਟਰਾਂ ਨਾਲੋਂ ਕੋਈ ਕਮੀ ਨਹੀਂ ਗੀ।
ਜਿਵੇਂ ਤੁਸੀਂ ਇੱਥੇ ਬੈਠੇ ਹੋਏ ਤੇ ਜਾਨਵਰ ਜੂਨਵਰਾਂ ਦਾ ਬੜਾ ਖਤਰਾ ਹੋਊਗਾ।
ਬਹੁਤ ਜ਼ਿਆਦਾ ਸੱਪ ਦੇ ਇੰਨੇ ਆਉਂਦੇ, ਦਿਨੇ ਤੁਰੇ ਫਿਰਦੇ ਆ ਤੇ ਜਵਾਕ ਵੇਖ ਕਹਿੰਦੇ ਉਹ ਗਿਆ ਉਹ ਗਿਆ ਸੱਪ ਦੇ, ਇੱਧਰ ਨੂੰ ਗਿਆ ਉੱਧਰ ਨੂੰ ਗਿਆ, ਸੱਪ ਦੇ ਤੁਰੇ ਫਿਰਦੇ ਆ। ਨਾ ਹੀ ਉਹਨਾਂ ਨੂੰ ਕੁਛ ਆਂਦੇ, ਨਾ ਉਹ ਹੀ ਸਾਨੂੰ ਕੁਛ ਆਂਦੇ ਆ, ਤੁਰੇ ਫਿਰਨ ਰੱਬ ਦੇ ਜੀ ਆ।
ਠੀਕ। ਮੇਰੇ ਨਾਲ ਮਾਤਾ ਜੀ ਮੌਜੂਦ ਆ, ਮਾਤਾ ਜੀ ਨਾਲ ਗੱਲ ਕਰਦੇ। ਮਾਤਾ ਜੀ, ਕਿਸ ਤਰ੍ਹਾਂ ਫਿਰ ਟਾਈਮ ਪਾਸ ਕਰੇ, ਹਰ ਵਾਰੀ ਹੜ੍ਹ ਆ ਜਾਂਦੇ ਆ
ਤੇ ਹੋਰ ਆ ਜਾਂਦੇ, ਅੱਗੇ ਥੋੜੇ ਆਉਂਦੇ, ਹੁਣ ਦੋ ਤੇਈ ਚ ਵੀ ਜ਼ਿਆਦਾ ਆਇਆ ਤੇ ਹੁਣ ਪੰਜੀ ਚ ਵੀ ਜ਼ਿਆਦਾ ਆਇਆ।
ਤੇ ਪਰਮਾਤਮਾ ਦਾ ਹੀ ਆਸਰਾ ਵਾਹਿਗੁਰੂ ਦਾ।
ਪਰਮਾਤਮਾ ਦਾ, ਵਾਹਿਗੁਰੂ ਦਾ ਆਸਰਾ ਵਾ, ਉਹਦੇ ਭਾਣੇ 'ਚ ਰਹਿਣਾ ਪੈਂਦਾ ਵਾ। ਗੁਰੂਆਂ ਨੇ ਭੀੜਾਂ ਕੱਟੀਆਂ, ਆਖੀਦਾ ਵੀ ਅਸੀਂ ਵੀ ਉਹਨਾਂ ਦੇ ਸੇਵਕ, ਉਹਨਾਂ ਉਹਨਾਂ ਦੇ ਸਿਰ ਤੇ ਹੀ ਅਸੀਂ। ਉਹਨਾਂ ਨੇ ਕੱਟਣਾ, ਇਹ ਵੀ ਮੁਸ਼ਕਲ ਦੀ ਘੜੀ ਜਿਹੜੀ ਉਹਨੇ ਕੱਟਣੀ।
ਪਤਾ ਲੱਗਾ ਕਿ ਲੋਕ ਗ- ਗ- ਗਲਤ ਲੋਕ ਹੀ ਸਮਾਨ ਲਈ ਜਾਂਦੇ ਆ।
ਹਾਂ, ਗਲਤ ਲਈ ਜਾਂਦੇ ਆ, ਮਹਾਰਾਜ ਦਵਾਵੇ ਨਾ ਕਿਸੇ ਨੂੰ।
ਤੇ ਜਿਹੜਾ ਲਿਜਾਂਦੇ ਇਸ ਤਰ੍ਹਾਂ ਗਲਤ, ਉਹ ਬਹੁਤ ਜ਼ਿਆਦਾ ਗਲਤ ਆ। ਕੋਈ ਆਂਦਾ ਦਾ ਤੁਸੀਂ ਬਹਿ ਗਏ ਜੇ, ਲੈਣ ਵਾਸਤੇ ਬਹਿ ਗਏ ਜੀ, ਕੁਛ ਆਂਦਾ ਕੁਛ ਆਂਦਾ। ਇਹ ਤਾਂ ਮਹਾਰਾਜ ਹੀ ਆ। ਅਸੀਂ ਚੜ੍ਹਦੀ ਕਲਾ ਚ ਆ, ਵਧੀਆ ਆਪਦੇ ਘਰੇ ਪਾਣੀ ਲੈ ਜੂ, ਆਪਦੇ ਘਰੇ ਜਾਵਾਂਗੇ। ਸਮਾਨ ਭਿੱਜ ਗਿਆ ਜੇ ਰਹਿ ਜੂ ਰਹਿ ਜੂ ਨੇ ਫੇਰ ਬਣਾ ਲਾਂਗੇ, ਫੇਰ ਬਣਾ ਲਾਂਗੇ ਵੀਰ ਅਸੀਂ, ਕੋਈ ਨੀ। ਤੇ ਚੜ੍ਹਦੀ ਕਲਾ ਤੇ ਅਸੀਂ ਸਰਕਾਰ ਨੂੰ ਇਹ ਮੰਗ ਕਰਦੇ ਆ, ਸਾਨੂੰ ਮੁਆਵਜ਼ਾ ਜਿਹੜਾ ਉਹ ਪੰਜਾਹ ਹਜ਼ਾਰ ਦੇ ਏਕੜ ਦੇਣਾ ਹੀ ਚਾਹੀਦਾ ਕਿੱਲੇ ਦਾ।
ਮੇਰੇ ਨਾਲ ਇੱਥੇ ਦਾਨੀ ਸੱਜਣ ਪਹੁੰਚੇ ਨੇ ਜੋ ਇਹਨਾਂ ਪਰਿਵਾਰ ਦੀ ਮਦਦ ਲਈ ਇੱਥੇ ਪਹੁੰਚੇ ਨੇ। ਹਾਂਜੀ ਵੀਰ ਜੀ, ਕਿਸ ਤਰ੍ਹਾਂ ਤੁਸੀਂ ਇਹ ਸੇਵਾ ਕਰ ਰਹੇ ਹੋ, ਕਿੰਨੇ ਦਿਨਾਂ ਤੋਂ ਕਰ ਰਹੇ ਜੀ?
ਸਾਡਾ ਜੀ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਦੀ ਜਥੇਬੰਦੀ ਅਕਾਲੀ ਦਲ ਵਾਰਸ ਪੰਜਾਬ ਦੇ, ਅਸੀਂ ਤਕਰੀਬਨ ਦਸ ਦਿਨ ਤੋਂ ਜਿਹੜਾ ਹਰੀਕੇ ਵਿਖੇ ਮੇਨ ਕੈਂਪ ਲਗਾਇਆ, ਉਸ ਕੈਂਪ ਤੋਂ ਅਸੀਂ ਸਾਰੇ ਪਿੰਡਾਂ ਦੀਆਂ ਲਿਸਟਾਂ ਸਭ ਤੋਂ ਪਹਿਲਾਂ ਮੁਹੱਈਆ ਲਈ ਕਰਵਾਈਆਂ। ਜਿਹੜੇ ਪਰਿਵਾਰ ਵਾਕਈ ਲੋੜਵੰਦ ਆ, ਜਿਨ੍ਹਾਂ ਦੀ ਜ਼ਮੀਨ ਜਿਹੜੀ ਵਾਕਈ ਦਰਿਆ ਦੇ ਵਿੱਚ ਆਈ ਆ, ਪਾਣੀ ਦੀ ਮਾਰ ਹੇਠ ਆ, ਤੇ ਉਸ ਸਾਰੇ ਲੋਕਾਂ ਦੀ ਲਿਸਟ ਸਾਡੇ ਕੋਲ ਆ। ਲਿਸਟ ਮੁਤਾਬਕ ਅਸੀਂ ਉੱਥੋਂ ਜਿਹੜਾ ਸਮਾਨ ਰਿਲੀਜ਼ ਕਰਦੇ ਆ। ਹਰ ਚਾਰੇ ਦਾ ਪ੍ਰਬੰਧ ਸਾਡੇ ਕੋਲ ਆ, ਦਵਾਈਆਂ ਦਾ ਪ੍ਰਬੰਧ ਸਾਡੇ ਕੋਲ ਆ, ਪਸ਼ੂ ਦੀਆਂ ਦਵਾਈਆਂ ਦਾ ਸਾਡੇ ਕੋਲ ਆ, ਰਾਸ਼ਨ ਘਰ ਦਾ ਸਾਰਾ ਵਰਤੋਲਾ ਸਾਡੇ ਕੋਲ ਆ, ਜਾਂ ਚੋਕਰ, ਮਤਲਬ ਕੋਈ ਵੀ ਜਿਹੜੀ ਘਰੇਲੂ ਚੀਜ਼ ਆ ਜਿਹਦੀ ਇਹਨਾਂ ਲੋਕਾਂ ਨੂੰ ਲੋੜ ਆ, ਸਾਡੇ ਭਰਾਵਾਂ ਨੂੰ। ਇਹ ਸਾਡੇ ਭਰਾ ਆ, ਇਹਨਾਂ ਨੇ ਬੜਾ ਮਾਣ ਤਾਣ ਦਿੱਤਾ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ। ਅੱਜ ਉਹ ਪੰਜਾਬ ਦਾ ਪੁੱਤ ਬਣ ਕੇ ਇਹਨਾਂ ਦੇ ਨਾਲ ਖੜਾ। ਤੇ ਸਾਨੂੰ ਸਖਤ ਹਦਾਇਤ ਆ ਕਿ ਤੁਸੀਂ ਪਾਰਟੀਬਾਜ਼ੀ ਨਹੀਂ ਵੇਖਣੀ, ਤੁਸੀਂ ਬਿਲਕੁਲ ਨਿਰਪੱਖ ਹੋ ਕੇ ਜਿਹੜੇ ਵਾਕਈ ਲੋੜਵੰਦ ਪਰਿਵਾਰ ਆ ਉਹਨਾਂ ਤੱਕ ਇਹ ਜਿਹੜੀ ਹਰ ਲੋੜਵੰਦ ਚੀਜ਼ ਪਹੁੰਚਾਉਣੀ ਹੈ, ਤਾਂ ਉਸੇ ਤਰੀਕੇ ਹੀ ਪਹੁੰਚਾ ਰਹੇ ਹਾਂ ਜੀ।
ਵੀਰ ਜੀ, ਮੈਂ ਤੁਹਾਡੀ ਗੱਲ ਨੂੰ ਟੋਕਦਾ, ਪਰਿਵਾਰ ਦਾ ਕਹਿਣਾ ਕਿ ਵੇਖਣ ਚ ਆਇਆ ਕਿ ਪਿਛਲੇ ਪਾਸੇ ਲੋਕ ਸੇਵਾ ਤੇ ਕਰ ਰਹੇ ਆ, ਸਮਾਨ ਵੀ ਦੇਣ ਆਉਂਦੇ ਆ, ਪਰ ਗਲਤ ਲੋਕ ਜਿਹੜੇ ਉਹਨਾਂ ਕੋਲ ਸਮਾਨ ਖੋਈ ਜਾ ਰਹੇ, ਸਹੀ ਲੋਕਾਂ ਨੂੰ ਨਹੀਂ ਪਹੁੰਚਦੀ। ਕੀ ਕਹਿਣਾ ਚਾਹੁੰਦੇ?
ਅਸਲ ਦੇ ਵਿੱਚ ਜੀ ਜਿਹੜੇ ਲੋਕ ਪੰਜਾਬ ਦੀ ਸੰਗਤ ਆਉਂਦੀ ਆ ਜੀ, ਲੋਕਾਂ ਦੇ ਵਿੱਚ ਸ਼ਰਧਾ ਵਾ ਵੀ ਅਸੀਂ ਆਪਣੇ ਹੱਥੀਂ ਜਾ ਕੇ ਵੰਡੀਏ। ਜਦੋਂ ਉਹ ਆਪਣੇ ਹੱਥੀਂ ਵੰਡਣ ਆਉਂਦੇ ਆ ਜੀ, ਤੇ ਉਹ ਫਿਰ ਜਿਹੜੇ ਪਹਿਲੇ ਪਿੰਡ ਆ ਉਹ ਸਾਰਿਆਂ ਨੂੰ ਮੁਹੱਈਆ ਹੋ ਜਾਂਦਾ ਸਮਾਨ, ਤੇ ਜਿਹੜੇ ਵਿਚਾਰੇ ਇਹੋ ਜਿਹੇ ਲੋਕ ਇੱਥੇ ਦੂਰ ਬੈਠੇ ਆ ਉਹਨਾਂ ਤੱਕ ਇਹ ਚੀਜ਼ਾਂ ਪਹੁੰਚਦੀਆਂ ਨਹੀਂ ਆ। ਸਾਡੀ ਜਥੇਬੰਦੀ ਜਿਹੜੀ, ਸਾਡੇ ਕੋਲ ਸਾਰੇ ਪਰਿਵਾਰਾਂ ਦੀਆਂ ਲਿਸਟਾਂ ਆ, ਹਰ ਪਿੰਡ ਦੀ ਲਿਸਟ ਸਾਡੇ ਕੋਲ ਕਿ ਕਿਹੜੇ ਪਿੰਡ ਚੋਂ ਕਿੰਨੇ ਪਰਿਵਾਰ ਜਿਹੜੇ ਪੀੜਤ ਆ। ਅਸੀਂ ਉਸੇ ਤਰੀਕੇ ਨਾਲ ਹਰ ਪਰਿਵਾਰ ਤੱਕ ਪਹੁੰਚਦੇ ਹਾਂ। ਤੁਹਾਡੇ ਸਾਹਮਣੇ ਬੈਠੇ, ਤੁਹਾਨੂੰ ਪੁੱਛ ਸਕਦੇ ਤੁਸੀਂ।
ਪਰ ਬਾਕੀ ਜਥੇਬੰਦੀਆਂ ਨੂੰ ਤੁਸੀਂ ਅਪੀਲ ਕਰਦੇ ਕਿ ਉਹ ਮਤਲਬ ਸਹੀ ਲੋਕਾਂ ਤੱਕ ਪਹੁੰਚ ਕਰਨ?
ਬਿਲਕੁਲ ਜੀ, ਵੈਸੇ ਤੇ ਅਸੀਂ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਵੰਡਣਾ ਆਪ ਵੰਡਣਾ, ਜੀ ਸਦਕੇ ਵੰਡੋ, ਪਰ ਸਾਡੇ ਤੱਕ ਇੱਕ ਵਾਰੀ ਪਹੁੰਚ ਕਰਕੇ ਸਾਡੇ ਕੋਲ ਲਿਸਟਾਂ ਲੈ ਲਓ, ਸਾਡੇ ਕੋਲ ਰਿਕਾਰਡ ਲੈ ਲਓ ਵੀ ਕਿਹੜੇ ਪਰਿਵਾਰ ਜਿਹੜੇ ਲੋੜਵੰਦ ਆ ਉਹਨਾਂ ਪਰਿਵਾਰਾਂ ਤੱਕ ਪਹੁੰਚ ਹੋਵੇ। ਇਹ ਅਪੀਲ ਕਰਦੇ ਹਾਂ ਸਾਰੇ ਪੰਜਾਬ ਨੂੰ।
ਇਹ ਸਨ ਮੇਰੇ ਨਾਲ ਇੱਕ ਪਰਿਵਾਰ ਜੋ ਕੋਟਬੁੱਢਾ ਦਾ ਪਰਿਵਾਰ ਹੈ, ਜੋ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਅੱਜ ਜ਼ਮੀਨਾਂ ਜਿਹੜੀਆਂ ਤੇ ਮਕਾਨ ਜਿਹੜੇ ਆ ਪਾਣੀ ਦੀ ਮਾਰ ਹੇਠ ਪਿਛਲੇ ਪੰਦਰਾਂ ਤੋਂ ਵੀਹ ਦਿਨ ਤੋਂ ਆਏ ਹੋਏ ਨੇ। ਉਹ ਇੱਥੇ ਦਰਿਆ ਦੇ ਕੰਢੇ ਤੇ ਟਰਾਲੀਆਂ ਦੇ ਵਿੱਚ ਇੱਕ ਆਪਣਾ ਆਰਜੀ ਤੰਬੂ ਲਗਾ ਕੇ ਬੈਠੇ ਹੋਏ ਨੇ ਅਤੇ ਰਹਿ ਰਹੇ ਨੇ। ਉਹਨਾਂ ਪਰਿਵਾਰ ਦਾ ਕਹਿਣਾ ਕਿ ਲੋਕ ਦਾਨੀ ਸੱਜਣ ਆਉਂਦੇ ਤੇ ਹੈ ਜ਼ਰੂਰ ਨੇ, ਸਮਾਨ ਦਿੰਦੇ ਨੇ, ਪਰ ਕੁਝ ਗਲਤ ਲੋਕ ਨੇ ਜਿਹੜੇ ਆਪਣਾ ਉਹ ਸਮਾਨ ਉਹਨਾਂ ਕੋਲ ਲੈ ਲੈਂਦੇ ਤੇ ਸਹੀ ਲੋਕਾਂ ਤੱਕ ਪਹੁੰਚ ਨਹੀਂ ਹੁੰਦੀ। ਜਦ ਕਿ ਸਾਡੇ ਕੋਲ ਇੱਥੇ ਇੱਕ ਵਾਰਸ ਪੰਜਾਬ ਜਥੇਬੰਦੀ ਦੇ ਆਗੂ ਵੀ ਪਹੁੰਚੇ ਨੇ ਜੋ ਇਹਨਾਂ ਪਰਿਵਾਰ ਦੀ ਮਦਦ ਲਈ ਆਏ ਨੇ। ਉਹਨਾਂ ਦਾ ਕਹਿਣਾ ਕਿ ਉਹਨਾਂ ਕੋਲ ਲਿਸਟਾਂ ਨੇ ਤੇ ਔਰ ਹਰ ਲੋੜਵੰਦ ਤੱਕ ਆਪਣੀ ਸਮਾਨ ਮੁਹੱਈਆ ਕਰਵਾ ਰਹੇ ਨੇ। Aman Sharma, P T C news, Kotbudha, Tarn Taran.